ਬੁਲਟ ਆ ਮੋਗੇ ਮੰਡੀ 'ਚ ਬਾਈ ਲਾਉਂਦਾ ਇਹ, ਬੁਲਟਾਂ ਦਾ ਕੰਮ ਕਰਦਾ ਤੇ ਵਧੀਆ ਬੁਲਟ ਰੱਖਦਾ ਓਰੀਜਨਲ। ਆ ਪੰਜ ਖੜੇ ਆ ਹੁਣ, ਬਾਕੀ ਵਿਕਾਊ ਹੋ ਗਏ ਆ। ਤੇ ਪੁੱਛਦੇ ਆ ਬਾਊ ਤੋਂ।
ਪੂਰਾ ਅੱਜ ਪੰਜ ਖੜੇ ਆਜੋ।
ਹਾਂਜੀ, ਦੱਸਿਓ ਬਾਈ ਆਪਣੇ ਮੋਟਰਸਾਈਕਲਾਂ ਬਾਰੇ, ਕਿਹੜਾ ਮਾਡਲ ਆ ਇਹ?
ਇਹ ਵੀਰੇ ਨੌ ਮਾਡਲ ਆ, ਹਾਈ ਸਪੀਡ ਆ, ਚਾਰ ਹਜ਼ਾਰ ਚੱਲਿਆ,
ਅੱਛਾ,
ਬਿਲਕੁਲ ਨਵਾਂ ਹੈ।
ਠੀਕ ਹੈ ਜੀ,
ਨਾਲ ਦੇ ਟਾਇਰ ਆ ਤੇ ਨਾਲ ਦੇ ਚੱਕੇ ਆ ਇਹਦੇ, ਨਾਲ ਦਾ ਇੰਜਣ ਸਾਰਾ ਕੁਝ,
ਠੀਕ ਹੈ ਜੀ। ਪੂਰਾ ਓਰੀਜਨਲ ਪਿਆ,
ਸਾਰਾ ਰੀਨਲ, ਚਾਰ ਹਜ਼ਾਰ ਰੀਨਲ ਚੱਲਿਆ, ਨਾਲ ਦੇ ਟਾਇਰ ਸਾਰਾ ਕੁਝ,
ਚਾਰ ਹਜ਼ਾਰ ਚੱਲਿਆ।
ਸਲੈਂਸਰ ਵੀ ਨਾਲ ਦਾ ਆ।
ਠੀਕ ਆ। ਕੀ ਰੇਟ ਰੂਟ ਆ ਬਾਈ ਇਹਦਾ?
ਇਹ ਇੱਕ ਲੱਖ ਵੀਹ ਹਜ਼ਾਰ ਦਾ, ਵੀਹ ਦਾ
ਇੱਕ ਲੱਖ ਵੀਹ ਹਜ਼ਾਰ ਰੁਪਈਏ ਦਾ, ਬਾਕੀ ਮੌਕੇ ਤੇ ਹੋ ਜੂ ਥੋੜਾ ਬਹੁਤਾ ਹਨਾ।
ਮੌਕੇ ਤੇ ਮਾਨਤਾ ਨਾ ਹੋ ਜਾਊਗਾ।
ਮੋਟਰਸਾਈਕਲ ਪੂਰਾ ਸਾਫ਼ ਆ।
ਰੀਨਲ ਬਿਲਕੁਲ।
ਤੇ ਆਹ ਮਾਡਲ ਕਿਹੜਾ ਬਾਈ?
ਇਹ ਹੈਗਾ ਅਠਾਰਾਂ ਮਾਡਲ,
ਅਠਾਰਾਂ ਮਾਡਲ,
ਇਹ ਮਿਲ ਜੂ ਤੁਹਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਾ,
ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਹੈ। ਤੇ ਇਹ ਵੀ ਰੀਜਨਲ ਪਿਆ ਮੋਟਰਸਾਈਕਲ ਪੂਰਾ ਸਾਫ਼,
ਬਿਲਕੁਲ ਰੀਨਲ, ਉੱਨੀ ਹਜ਼ਾਰ ਰੀਨਲ ਚੱਲਿਆ, ਨਾਲ ਦੇ ਟਾਇਰ ਆ, ਲਾਈ ਵੀ ਲੱਗੇ ਆ,
ਉੱਨੀ ਹਜ਼ਾਰ, ਟਾਇਰ ਟੂਰ ਨਾਲ ਦਾ ਹੀ ਆ ਹੈ।
ਬਿਲਕੁਲ ਨਾਲ ਦੇ ਟਾਇਰ।
ਆਹ ਕਿਹੜਾ ਮਾਡਲ ਆ?
ਇਹ ਤੇਈ ਮਾਡਲ ਆ,
ਤੇਈ ਮਾਡਲ ਆ,
ਦੋ ਲੱਖ ਦਸ ਹਜ਼ਾਰ ਦਾ,
ਦੋ ਲੱਖ ਦਸ ਹਜ਼ਾਰ ਰੁਪਈਆ। ਹਾਂ, ਇਹਦਾ ਜਮਾਂ ਨਵਾਂ ਹੀ ਪਿਆ।
ਸੱਤ ਹਜ਼ਾਰ ਚੱਲਿਆ, ਬਿਲਕੁਲ ਨਵਾਂ, ਮੋਗਾ ਨੰਬਰ, ਤੇਈ ਮਾਡਲ, ਸੱਤ ਹਜ਼ਾਰ।
ਚੱਲਿਆ ਕਿੰਨਾ ਗਾ ਇਹ? ਸੱਤ ਹਜ਼ਾਰ, ਰੀਜਨਲ ਹੀ ਚੱਲੇ ਹੋਏ ਆ।
ਕਲਾਸਿਕ ਆ ਗਿਆ ਬਾਰਾਂ ਹਜ਼ਾਰ ਦਾ, ਸੋਲਾਂ ਮਾਡਲ,
ਇਹ ਕਲਾਸਿਕ ਆ,
ਬਾਰਾਂ, ਹਾਂ ਸੋਲਾਂ ਮਾਡਲ ਆ,
ਕਿਹੜਾ ਮਾਡਲ ਆ ਇਹ? ਸੋਲਾਂ ਮਾਡਲ। ਚੱਲਿਆ ਕਿੰਨਾ ਬਈ ਇਹ?
ਇਹ ਬਾਰਾਂ ਹਜ਼ਾਰ ਹੀ, ਇਹ ਡੇਢ ਲੱਖ ਦਾ ਮਿਲ ਜੂ।
ਬਾਰਾਂ ਹਜ਼ਾਰ ਚੱਲਿਆ। ਇਹਦਾ ਰੇਟ ਹੈਗਾ ਡੇਢ ਲੱਖ ਰੁਪਈਆ। ਇਹ ਵੀ ਮੋਟਰਸਾਈਕਲ ਪੂਰਾ ਰੀਜਨਲ ਪਿਆ।
ਇਹ ਬਿਲਕੁਲ ਰੀਨਲ ਸਾਰਾ, ਬਾਰਾਂ ਹਜ਼ਾਰ ਰੀਨਲ ਚੱਲਿਆ, ਨਾਲ ਦੇ ਟਾਇਰ ਆ, ਸਾਰਾ ਕੁਝ ਨਾਲ ਦਾ ਇਹਦਾ,
ਹਾਂ, ਨਾਲ ਦੇ ਟਾਇਰ ਟੂਰ ਹੈ, ਕੱਲੀ ਕੱਲੀ ਚੀਜ਼ ਆ।
ਸਾਰਾ ਕੁਝ ਨਾਲ ਦਾ ਬਿਲਕੁਲ।
ਪੂਰਾ ਸਾਫ਼ ਪਿਆ ਨਾ ਮੋਟਰਸਾਈਕਲ।
ਮੈਂ ਬਿਲਕੁਲ ਨਵਾਂ। ਇਹ ਚੌਦਾਂ ਮਾਡਲ ਆ ਗਿਆ।
ਅੱਛਾ, ਚੌਦਾਂ ਮਾਡਲ ਆ। ਇਹ ਕਿੰਨਾ ਕੁ ਚੱਲਿਆ?
ਇਹ ਆਪਣਾ ਚੱਲਿਆ ਹੋਣਾ
ਅਠਾਸੀ ਸੌ।
ਆ ਨਹੀਂ ਅਠਾਰਾਂ ਹਜ਼ਾਰ।
ਇਹ ਵੀ ਰੀਜਨਲ ਆ ਪੂਰਾ, ਨਾਲ ਦਾ ਸਾਰਾ ਸਮਾਨ।
ਇਹ ਵੀ ਰੀਜਨਲ। ਇਹ ਮਿਲ ਜੂ ਇੱਕ ਦਸ ਦਾ।
ਇੱਕ ਲੱਖ ਦਸ ਹਜ਼ਾਰ ਰੁਪਈਆ। ਮੋਟਰਸਾਈਕਲ ਸਾਰੇ ਤੁਸੀਂ ਚੰਗੀ ਹਾਲਤ ਵਾਲੇ ਉੱਚੇ ਮਾਡਲ ਦੀ ਰੱਖਦੇ ਆ।
ਹਾਂ, ਸਾਰਾ ਕੁਝ ਨਵੇਂ ਪਏ ਆ, ਹੋਰ ਤਿੰਨ ਚਾਰ ਖੜੇ ਆ।
ਠੀਕ ਆ ਬਾਈ।
ਹਾਂ, ਆਪਾਂ ਵੇਚ ਤੇ ਤਿੰਨ।
ਅੱਛਾ, ਤਿੰਨ ਅੱਜ ਵੇਚਤੇ ਆ ਹਨਾ। ਤੇ ਆਪਣਾ ਪੱਕਾ ਬਾਈ ਕਿੱਥੇ ਅੱਡਾ ਦੁਕਾਨ?
ਪੱਕਾ ਆਪਣਾ ਹੈਗਾ ਦਸਾਂਝ ਰੋਡ, ਪੱਕੇ ਦਸਾਂਝ ਰੋਡ ਤੇ ਸੈਕੰਡ ਸਕੂਲ, ਚਾਰ ਨੰਬਰ ਗਲੀ ਦੇ ਵਿੱਚ, ਭਿੰਡਰ ਵਾਲੀ ਭਿੰਡਰ ਵਾਲੀ ਗਲੀ।
ਹਾਂ ਹਾਂ, ਚਾਰ ਨੰਬਰ ਗਲੀ 'ਚ। ਤੇ ਹਰ ਐਤਵਾਰ ਇੱਥੇ ਹੁੰਦੇ ਮੰਡੀ ਤੇ ਹੈਂ।
ਹਰ ਐਤਵਾਰ ਇੱਥੇ ਹੁੰਦੇ ਆ, ਅੱਗੇ ਪਿੱਛੇ ਉੱਥੇ।
ਠੀਕ ਆ। ਤੇ ਬਾਕੀ ਕਾਗਜ਼ ਪੱਤਰਾਂ 'ਚ ਸਾਰਾ ਨੰਬਰ ਇਹਨਾਂ ਇੱਕ ਨੰਬਰ ਆ, ਕੋਈ ਉੱਨੀ ਇੱਕੀ ਵਾਲਾ ਕੰਮ ਨਹੀਂਗਾ।
ਮੈਂ ਕਹਿੰਦਾ ਉਹ ਗਰੰਟੀ ਕਾਗਜ਼ਾਂ 'ਚ ਬਿਲਕੁਲ ਗਰੰਟੀ। ਮੈਂ ਕਹਿੰਦਾ ਸਭ ਕੁਝ ਗਰੰਟੀ ਹੈ। ਚੋ ਚੋਰੀ ਦਾ ਤਾਂ ਵੀ ਗਰੰਟੀ ਹੈ, ਜੇ ਕੋਈ ਚਲਾਨ ਹੋਇਆ ਤਾਂ ਵੀ ਗਰੰਟੀ ਹੈ।
ਠੀਕ ਆ। ਤੇ ਜੇ ਕਿਸੇ ਨੇ ਲੋਨ ਲਾਨ ਕਰਾਉਣਾ ਹੋਵੇ ਬਾਈ?
ਉਹ ਵੀ ਕਰਵਾ ਦਾਂਗੇ, ਲੋਕਲ ਲੋਕਲ।
ਅੱਛਾ, ਲੋਕਲ।
ਹਾਂ, ਚਾਹੇ ਚਾਹੇ ਫਰੀਦਕੋਟ ਦਾ ਹੋਵੇ ਤੇ ਲੋਕਲ ਇੱਥੋਂ ਦੀ ਗਵਾਹੀ ਹੋਵੇ, ਫਿਰ ਕਰਾ ਦੇ।
ਠੀਕ ਆ, ਆਪਦੇ ਜ਼ਿਲ੍ਹੇ ਦੇ ਬੰਦੇ ਹੋਣ। ਠੀਕ ਆ। ਬਾਕੀ ਮੋਟਰਸਾਈਕਲ ਸਾਰੇ ਤੁਹਾਡੇ ਕੋਲੇ ਚੰਗੇ ਸਾਫ਼ ਓਰੀਜਨਲ ਹੀ ਰੱਖਦੇ ਆ।
ਹਾਂਜੀ ਹਾਂਜੀ, ਬਿਲਕੁਲ। ਮੈਂ ਇਹਨੂੰ ਕਹਤਾ, ਮੈਂ ਕਿਹਾ ਮੈਂ ਪੁੱਛ ਲਿਆ ਜੀ, ਉਹ ਕਹਿੰਦਾ ਮੈਂ ਦੇ ਦਿਓ ਨਾਲ ਫੋਨ ਲਾ ਤੁਸੀਂ ਐਪਲੀਕੇਸ਼ਨ ਦਾ ਪੁੱਛਣਾ ਠੀਕ ਹੈ ਤੇ ਨਾਲ ਨਾਲ। ਇਹ ਮੇਰੇ ਨਾਲ।